ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਜਿੱਥੇ ਪੂਰੇ ਜ਼ਿਲ੍ਹੇ ਦੇ ਵਿੱਚ ਇਸ ਵੇਲੇ ਪੰਜਾਬ ਪੁਲਿਸ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕੀਤੀ ਹੋਈ ਹੈ, ਉੱਥੇ ਹੀ ਦੱਸ ਦਈਏ ਕਿ ਸ਼ਰਾਰਤੀ ਅਨਸਰਾਂ ਦੇ ਵੱਲੋਂ ਵੀ ਬਹੁਤ ਸਾਰੀਆਂ ਅਣਚਾਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜਿਸ ਦੀ ਮਿਸਾਲ ਅੱਜ ਪਠਾਨਕੋਟ ਦੇ ਸੈਲੀਕੁਲੀਆਂ ਮੁਹੱਲੇ ਦੇ ਵਿੱਚ ਦੇਖਣ 'ਚ ਸਾਹਮਣੇ ਆਈ, ਇੱਥੇ ਕਿ ਬੀਤੀ ਰਾਤ ਤਿੰਨ ਯੁਵਕਾਂ ਦੇ ਵੱਲੋਂ ਮੋਟਰਸਾਈਕਲ ਤੇ ਸਵਾਰ ਆ ਕੇ ਇੱਕ ਵਿਅਕਤੀ ਦੇ ਘਰ ਦੇ ਬਾਹਰ ਰਾਉਂਡ ਫਾਇਰ ਕੀਤੇ ਅਤੇ ਫਾਇਰ ਕਰਨ ਤੋਂ ਬਾਅਦ ਜਦੋਂ ਲੋਕਾਂ ਨੇ ਉਹਨਾਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਮੌਕੇ ਤੋਂ ਫਰਾਰ ਹੋ ਗਏ। ਦੱਸ ਦਈਏ ਕਿ ਮੌਕੇ 'ਤੇ ਲੋਕਾਂ ਦੇ ਵੱਲੋਂ ਪੰਜਾਬ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪੰਜਾਬ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਇਹਨਾਂ ਸ਼ਰਾਰਤੀ ਅਨਸਰਾਂ ਦੀ ਤਲਾਸ਼ ਕਰਨ ਦੇ ਲਈ ਸਬੂਤ ਇਕੱਠੇ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਲੋਕਾਂ ਦੇ ਵੱਲੋਂ ਮਲਾਲ ਕੀਤਾ ਜਾ ਰਿਹਾ ਹੈ ਕਿ ਜਿੱਥੇ ਪੰਜਾਬ ਪੁਲਿਸ ਵੱਲੋਂ ਪੂਰੇ ਸ਼ਹਿਰ ਦੇ ਵਿੱਚ ਇਸ ਵੇਲੇ ਨਾਕੇਬੰਦੀ ਕੀਤੀ ਹੋਈ ਹੈ ਔਰ ਧੁੰਦ ਅਤੇ ਨਵੇਂ ਸਾਲ ਨੂੰ ਲੈ ਕੇ ਵੱਖ-ਵੱਖ ਸੁਰੱਖਿਆ ਪ੍ਰਬੰਧ ਕੀਤੇ ਹੋਏ ਨੇ, ਉਸ ਦੇ ਬਾਵਜੂਦ ਵੀ ਆਖਿਰ ਇਹ ਸ਼ਰਾਰਤੀ ਅਨਸਰ ਇਵੇਂ ਦੀਆਂ ਘਟਨਾਵਾਂ ਨੂੰ ਕਿਵੇਂ ਅੰਜਾਮ ਦੇ ਸਕਦੇ ਨੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ ਦੀ ਰਿਪੋਰਟ, ਪਠਾਨਕੋਟ।
ਵਿਜੇ ਜੀ, ਕੀ ਗੱਲ ਹੋਈ?
ਗੱਲ ਇਹ ਹੈ ਜੀ ਕਿ ਅੱਜ ਕੋਈ 3:30 ਵਜੇ ਦੀ ਗੱਲ ਹੈ ਕਿ ਤਿੰਨ ਅਣਪਛਾਤੇ ਬੰਦੇ ਜਿਹੜੇ ਕਿ ਸਾਡੇ ਸੈਲੀ ਕੁਲੀਆਂ ਸ਼ਿਵ ਮੰਦਰ ਵਾਲੀ ਗਲੀ ਚ ਆਏ ਮੋਟਰਸਾਈਕਲ ਤੇ, ਤੇ ਉਹਨਾਂ ਨੇ ਆ ਕੇ ਇੱਥੇ ਗਲੀ ਦੇ ਵਿੱਚ ਘਨਸ਼ਾਮ ਜੀ ਨੇ, ਉਹਨਾਂ ਦਾ ਘਰ ਸ਼ਰਮਾ ਜੀ ਨੇ ਇੱਥੇ ਪਰਿਵਾਰ, ਮਿਹਨਤੀ ਪਰਿਵਾਰ ਹੈ, ਉਹਨਾਂ ਦੇ ਬਾਹਰ ਲੋਕੀ ਕਾਫੀ ਬੈਠੇ ਸੀ, ਲੇਕਿਨ ਉਹਨਾਂ ਨੇ ਉੱਥੋਂ ਨਿਕਲ ਕੇ ਗਲੀ ਚੋਂ ਤੇ ਉਹਨਾਂ ਦੇ ਘਰ ਕੋਈ ਰਿਵਾਲਵਰ ਦੇ ਨਾਲ ਫਾਇਰ ਕੀਤੇ ਨੇ, ਤਿੰਨ ਫਾਇਰ ਕੀਤੇ ਨੇ। ਤੇ ਜਦੋਂ ਅਸੀਂ ਮੌਕੇ ਤੇ ਦੇਖਿਆ ਤੇ ਲੋਕਾਂ ਦੇ ਵਿੱਚ ਥੋੜ੍ਹੀ ਪਰੇਸ਼ਾਨੀ ਸੀਗੀ, ਤੇ ਔਰ ਪਰਮਾਤਮਾ ਦਾ ਸ਼ੁਕਰ ਹੈ ਕਿ ਕਿਸੇ ਨੂੰ ਵੀ ਕੋਈ ਇਸ ਤਰੀਕੇ ਦੀ ਮਿਸਹੈਪਨਿੰਗ ਜਾਂ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਉਸ ਤੋਂ ਬਾਅਦ ਜਦੋਂ ਮੈਨੂੰ ਪਤਾ ਲੱਗਾ, ਅਸੀਂ ਫਿਰ ਫੌਰਨ ਹੀ ਜਿਹੜੇ ਸੰਬੰਧਿਤ ਸਾਡੇ ਡਿਵੀਜ਼ਨ ਨੰਬਰ 2 ਤੋਂ SHO Arun ਜੀ ਨੇ, ਉਹਨਾਂ ਨੂੰ ਮੈਂ ਫੋਨ ਕੀਤਾ ਕਿ ਭਾਜੀ ਆਓ, ਦੇਖੋ ਆ ਕੇ, ਇੱਦਾਂ ਦੀ ਕੋਈ ਅਣਪਛਾਤੇ ਬੰਦਿਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਤੁਸੀਂ ਮੌਕੇ ਤੇ ਆਓ। ਉਹਨਾਂ ਨੇ ਤੁਰੰਤ ਮੇਰੀ ਗੱਲ ਸੁਣ ਕੇ ਉਸੇ ਟਾਈਮ ਹੀ ਇੱਥੇ ਆਏ। ਆ ਕੇ ਉਹਨਾਂ ਨੇ ਪੂਰੀ ਤਸ਼ਵੀਸ਼ ਕੀਤੀ, ਕੈਮਰੇ ਜਿਹੜੇ ਲੱਗੇ ਸੀ ਮੁਹੱਲੇ 'ਚ ਚੈੱਕ ਕੀਤੇ। ਫਿਰ ਉਹ ਇੱਥੇ ਸਾਡੇ ਪਠਾਨਕੋਟ ਤੋਂ ਕਪਤਾਨ ਸਾਹਿਬ, SSP ਸਾਹਿਬ ਵੀ ਆਏ, ਉਹਨਾਂ ਨੇ ਵੀ ਦੇਖਿਆ, ਉਹਨਾਂ ਨੂੰ ਵੀ ਅਸੀਂ ਸਾਰੀ ਵਾਰਦਾਤ ਦੇ ਬਾਰੇ ਜਾਣੂ ਕਰਵਾਇਆ। ਤੇ ਪੁਲਿਸ ਜਿਹੜੀ ਆ ਉਹ ਜਲਦੀ ਜਿਹੜਾ ਉਹ ਟਰੇਸ ਬੰਦੇ ਜਿਹੜੇ ਕੈਮਰਿਆਂ ਵਿੱਚ ਬੰਦਿਆਂ ਦੀਆਂ ਫੋਟੋ ਫਾਟੋ ਆਉਣਾ ਸ਼ੁਰੂ ਹੋ ਗਈਆਂ। ਤੇ ਉਹ ਜਦੋਂ ਪੁਲਿਸ ਕਾਰਵਾਈ ਕਰ ਰਹੀ ਹੈ ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਮੁਹੱਲਾ ਨਿਵਾਸੀ ਉਹਨਾਂ ਦੀ ਮਦਦ ਕਰੀਏ।
ਵਿਜੇ ਜੀ, ਹਮਲਾਵਰ ਸੀਗੇ ਉਹ, ਕਿਆ ਰੰਜਿਸ਼ ਨੇ ਉਹਨਾਂ ਨੇ ਹਮਲਾ ਕੀਤਾ ਜਾਂ?
ਇਹ ਚੀਜ਼ ਦੀ ਅਜੇ ਤਸ਼ਵੀਸ਼ ਜਿਹੜੀ ਹੈ ਵੀਰ ਜੀ ਚੱਲ ਰਹੀ ਹੈ ਜੰਗੀ ਭਾਜੀ।
ਕਿੰਨੇ ਕੁ ਲੋਕ ਸੀਗੇ ਮੌਕੇ ਤੇ ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਜਿਹੜੇ ਨੇ, ਜਿਹੜੇ ਕੈਮਰੇ 'ਚ ਦੇਖੇ ਗਏ ਨੇ, ਉਹ ਤਿੰਨ ਬੰਦੇ ਨੇ।
ਜਿਸ ਪਰਿਵਾਰ ਤੇ ਹਮਲਾ ਹੋਇਆ, ਉਹ
ਕੀ ਕਾਰੋਬਾਰ ਹੈ? ਕੀ ਕਾਰੋਬਾਰ?
ਜਿਨ੍ਹਾਂ ਦੇ ਪਰਿਵਾਰ ਤੇ ਹਮਲਾ ਹੋਇਆ, ਉਹ ਸ਼ਰੀਫ ਤੇ ਭਲਾ ਮਾਨਸ ਪਰਿਵਾਰ ਹੈ, ਉਹ ਕੰਮਕਾਜੀ ਬੰਦੇ ਨੇ। ਕੋਈ ਅਜੇ ਇਸ ਤਰੀਕੇ ਦਾ ਪਤਾ ਨਹੀਂ ਲੱਗਾ, ਲੇਕਿਨ ਇਹ ਜਿਹੜੀ ਜਾਣਕਾਰੀ ਹੈ ਪੁਲਿਸ ਦੁਆਰਾ ਤਸ਼ਵੀਸ਼ ਰਾਹੀਂ ਜਿਹੜਾ ਹੈ ਇਸ ਗੱਲ ਦਾ ਪਤਾ ਲੱਗ ਜਾਏਗਾ ਕਿ ਅਸਲ 'ਚ ਇਹਦੀ ਵਜ੍ਹਾ ਕੀ ਹੈ।
ਇਸ ਹਮਲੇ 'ਚ ਕੋਈ ਘਾਇਲ ਹੋਇਆ?
ਨਹੀਂ, ਕੋਈ ਘਾਇਲ ਨਹੀਂ ਹੋਇਆ। ਉਹ ਜਿਹੜਾ ਇਹਨਾਂ ਨੇ ਫਾਇਰ ਕੀਤਾ, ਉਹਦੀ ਚਾਦਰ ਜਿਹੜੀ ਹੈ ਗੇਟ ਦੀ, ਉਹ ਮਜ਼ਬੂਤ ਹੋਣ ਕਾਰਨ ਕੋਈ ਗੇਟ 'ਚ ਖੜਾ ਵੀ ਨਹੀਂ ਸੀ ਤੇ ਇਸ ਕਰਕੇ ਜਾਨੀ ਮਾਲੀ ਨੁਕਸਾਨ ਬਿਲਕੁਲ ਨਹੀਂ ਹੋਇਆ, ਪਰਮਾਤਮਾ ਦਾ ਸ਼ੁਕਰ ਹੈ ਜੀ। ਲੇਕਿਨ ਇਸ ਗੱਲ ਜਿਹੜੀ ਹੈ ਗੰਭੀਰਤਾ ਨਾਲ ਅਸੀਂ ਪ੍ਰਸ਼ਾਸਨ ਅੱਗੇ, ਪੁਲਿਸ ਪ੍ਰਸ਼ਾਸਨ ਅੱਗੇ, ਬੜੇ ਮਿਹਨਤੀ ਲੋਕ ਨੇ, ਉਦੋਂ ਦੇ ਹੀ ਲੱਗੇ ਪਏ ਨੇ। ਅਸੀਂ ਬੇਨਤੀ ਕਰਦੇ ਹਾਂ SSP ਸਾਹਿਬ ਅੱਗੇ ਕਿ ਜਲਦੀ ਤੋਂ ਜਲਦੀ ਇਸ ਦੀ ਤਸ਼ਵੀਸ਼ ਕਰਕੇ ਜਿਹੜੇ ਐਸੇ ਸ਼ਰਾਰਤੀ ਤੱਤਵ ਨੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਕੋਈ